ਸਤਿ ਸ੍ਰੀ ਅਕਾਲ ਦੋਸਤੋ, ਮੈਂ ਜੀ ਵੈਦ ਮਲਕੀਤ ਜਵੰਦਾ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Jawanda ayurved ਤੇ। ਆਪਾਂ ਲੈ ਕੇ ਆਏ ਤੁਹਾਡੇ ਲਈ ਨਵੇਂ ਨਵੇਂ ਨੁਸਖੇ। ਅੱਜ ਤੁਹਾਡੇ ਲਈ ਲੈ ਕੇ ਆਏ ਆ ਮਰਦਾਨਾ ਕਮਜ਼ੋਰੀ ਲਈ ਘੋੜੇ ਵਰਗੀ ਮਰਦਾਨਾ ਤਾਕਤ ਸਿਰਫ ਇੱਕ ਚਮਚ ਦੇ ਨਾਲ। ਬਹੁਤ ਹੀ ਗੁਣਕਾਰੀ ਨੁਸਖਾ, ਬਹੁਤ ਜ਼ਿਆਦਾ ਸਸਤਾ ਹੈਗਾ। ਤੁਹਾਨੂੰ ਇੱਧਰ ਉੱਧਰ ਦੀ ਹੋਰ ਨੁਸਖਿਆਂ ਦੀ ਭਾਲ ਦੇ ਵਿੱਚ ਭਟਕਣ ਦੀ ਲੋੜ ਨਹੀਂ। ਸਿਰਫ ਇਹ ਨੁਸਖਾ ਖਾ ਲਓ, ਤੁਹਾਡਾ ਵੀਰਜ ਦਾ ਪਤਲਾਪਨ, ਟਾਈਮਿੰਗ ਦੀ ਸਮੱਸਿਆ, ਧਾਂਤ, ਸੁਪਨ ਦੋਸ਼, ਚਿਪਚਿਪੇ ਪਾਣੀ ਦੀ ਸਮੱਸਿਆ, ਵੀਰਜ ਇੰਨਾ ਕੁ ਗਾੜ੍ਹਾ ਹੋ ਜਾਊਗਾ ਕਿ ਲਿੰਗ ਚੋਂ ਨਿਕਲੇਗਾ ਨਹੀਂ, ਇੰਨੀ ਟਾਈਮਿੰਗ ਵੱਧ ਜੂ ਤੁਹਾਡੀ। ਬਹੁਤ ਅੱਛਾ ਨੁਸਖਾ, ਵਰਤਿਆ ਹੋਇਆ, ਕਈ ਵੀਰਾਂ ਨੂੰ ਦੱਸਿਆ ਸੀ, ਬਹੁਤ ਅੱਛਾ ਇਹਦਾ ਰਿਜ਼ਲਟ ਮਿਲਿਆ। ਫੇਰ ਤੁਹਾਡੀ ਕਚਹਿਰੀ ਦੇ ਵਿੱਚ ਆਪਾਂ ਜਿਹੜਾ ਇਹ ਨੁਸਖਾ ਪੇਸ਼ ਕਰਨ ਲੱਗੇ ਹਾਂ, ਫਾਇਦੇ ਹੀ ਫਾਇਦੇ ਨੇ ਨੁਸਖੇ ਦੇ, ਨੁਕਸਾਨ ਕੋਈ ਨਹੀਂ, ਸਾਈਡ ਇਫੈਕਟ ਕੋਈ ਨਹੀਂ। ਗਰਮ ਤਸੀਰ ਵਾਲਾ ਵੀ ਵਰਤ ਸਕਦਾ ਜੀ, ਠੰਡੀ ਤਸੀਰ ਵਾਲਾ ਵੀ ਵਰਤ ਸਕਦਾ, ਠੀਕ ਹੈ। ਕਈ ਵੀਰ ਕਹਿੰਦੇ ਜੀ ਸਾਡੀ ਗਰਮ ਤਸੀਰ ਆ, ਅਸੀਂ ਵਰਤ ਨਹੀਂ ਸਕਦੇ, ਸਾਨੂੰ ਪਿਸ਼ਾਬ ਯੈਲੋ ਕਲਰ ਦਾ ਆਉਣ ਲੱਗ ਜਾਂਦਾ ਜੀ, ਧਾਂਤ ਹੋ ਜਾਂਦੀ ਹੈ। ਇਹ ਸਾਰੀਆਂ ਬਿਮਾਰੀਆਂ ਦਾ ਹੱਲ ਇਹ ਇੱਕੋ ਹੀ ਨੁਸਖਾ ਕਰੇਗਾ, ਸਿਰਫ ਇੱਕ ਚਮਚ ਦੇ ਨਾਲ। ਘੋੜੇ ਵਰਗੀ ਮਰਦਾਨਾ ਤਾਕਤ ਹਾਸਲ ਕਰੋ। ਨੁਸਖਾ ਨੋਟ ਕਰ ਲਓ, ਵੀਡੀਓ ਪੂਰੀ ਦੇਖਿਓ। ਜਿਹੜਾ ਵੀਰ ਅੱਧ ਵਿਚਾਲੇ ਵੀਡੀਓ ਦੇਖ ਕੇ ਫੋਨ ਕਰੂਗਾ, ਉਹਦੀ ਕੋਈ ਮਦਦ ਨਹੀਂ ਕੀਤੀ ਜਾਊਗੀ। ਪੂਰੀ ਵੀਡੀਓ ਦੇਖਿਓ, ਜੇ ਨਾ ਸਮਝ ਆਇਆ ਫੇਰ ਫੋਨ ਕਰਿਓ, ਠੀਕ ਹੈ। ਵੀਡੀਓ ਇੱਕ ਵਾਰ ਦੀ ਜਗ੍ਹਾ ਦੋ ਵਾਰ ਦੇਖ ਲਿਓ, ਪਰ ਪੂਰੀ ਦੇਖੋ, ਠੀਕ ਹੈ ਵੀਰੇ। ਕਈ ਵੀਰ ਅੱਧ ਵਿਚਾਲੋਂ ਦੇਖ ਕੇ ਫੋਨ ਕਰ ਦਿੰਦੇ, ਉਹਨਾਂ ਨੂੰ ਪੁੱਛਦੇ ਵੀ ਪੂਰੀ ਦੇਖੀ? ਤਾਂ ਕਹਿੰਦਾ ਨਹੀਂ, ਅਸੀਂ ਪੂਰੀ ਨਹੀਂ ਦੇਖੀ। ਫਿਰ ਨਹੀਂ ਗੱਲ ਬਣਦੀ ਵੀਰੇ, ਠੀਕ ਹੈ। ਪੂਰੀ ਵੀਡੀਓ ਦੇਖ ਕੇ ਫਿਰ ਭਾਵੇਂ 10 ਫੋਨ ਕਰ ਲਓ, ਤੁਹਾਡੀ ਪੂਰੀ, ਹਨਾ, ਤੁਹਾਨੂੰ ਪੂਰਾ ਸਮਝਾਇਆ ਜਾਊਗਾ ਨੁਸਖੇ ਬਾਰੇ। ਇਹਦੇ ਵਿੱਚ ਤੁਸੀਂ ਕੀ ਲੈਣਾ? ਸਫੇਦ ਮੁਸਲੀ 50 ਗ੍ਰਾਮ, ਕਾਲੀ ਮੁਸਲੀ 50 ਗ੍ਰਾਮ, ਸਕਾਕੁਲ ਮਿਸਰੀ 50 ਗ੍ਰਾਮ, ਤਾਲ ਮਖਾਣਾ ਬੀਜ 50 ਗ੍ਰਾਮ ਲੈਣੇ ਨੇ ਵੀ, ਕੌਂਚ ਬੀਜ ਸਫੇਦ ਛਿਲਕਾ ਰਹਿਤ, ਛਿਲਕਾ ਉਤਾਰ ਕੇ 50 ਗ੍ਰਾਮ, ਗੋਖਰੂ 50 ਗ੍ਰਾਮ, ਸਤਾਵਰ 50 ਗ੍ਰਾਮ, ਬੀਜ ਬੰਦ 50 ਗ੍ਰਾਮ ਲੈਣੇ ਨੇ ਸਾਰੀਆਂ ਸਾਰੀਆਂ ਚੀਜ਼ਾਂ। ਜਾਂ ਤੁਸੀਂ ਇਹਦੀ ਅੱਧੀ ਅੱਧੀ ਕੁਆਂਟੀਟੀ ਲੈ ਸਕਦੇ ਹੋ, ਠੀਕ ਹੈ ਜੀ। ਪੂਰੇ ਨੁਸਖੇ ਦੀ ਕੁਆਂਟੀਟੀ ਦੱਸੀ ਹੈ 50-50 ਗ੍ਰਾਮ। ਤੇ ਭਸਮਾਂ ਲੈਣੀਆਂ ਨੇ, ਬੰਗ ਭਸਮ ਲੈਣੀ ਹੈ ਤੁਸੀਂ ਨੇ 20 ਗ੍ਰਾਮ, ਪ੍ਰਵਾਲ ਪਿਸ਼ਟੀ 10 ਗ੍ਰਾਮ ਲੈਣੀ ਹੈ, ਮਿਸ਼ਰੀ 200 ਗ੍ਰਾਮ ਪਾਉਣੀ ਹੈ। ਤੇ ਇਹਦੇ ਵਿੱਚ ਤੁਸੀਂ ਲੈਣੀ ਹੈ ਸਵਰਨ ਬੰਗ 10 ਗ੍ਰਾਮ ਤੇ ਤਰਵੰਗ ਭਸਮ 10 ਗ੍ਰਾਮ। ਸਭ ਕੱਲੀ ਕੱਲੀ ਜੜੀ ਬੂਟੀ ਕੁੱਟ ਕੇ, ਛਾਣ ਕੇ, ਠੀਕ ਹੈ ਜੀ, ਕਾਪੜ ਛਾਣ ਚੂਰਨ ਕਰ ਲਿਓ ਜਾਂ ਬਰੀਕ ਛਾਣਨੀ ਨਾਲ ਛਾਣ ਕੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਰੱਖ ਲਓ। ਇੱਕ ਚਮਚਾ ਸਵੇਰੇ, ਇੱਕ ਰਾਤ ਨੂੰ, ਖਾਣਾ ਖਾਣ ਤੋਂ ਤੁਸੀਂ ਅੱਧਾ ਘੰਟਾ ਬਾਅਦ ਚ ਲੈਣਾ, ਠੀਕ ਹੈ ਜੀ। ਦੁੱਧ ਉਬਾਲ ਕੇ ਠੰਡਾ ਕਰਕੇ, ਠੀਕ ਹੈ ਜੀ, ਹਲਕੇ ਕੋਸੇ ਦੇ ਨਾਲ, ਗਰਮ ਦੇ ਨਾਲ ਨਹੀਂ ਲੈਣਾ।
ਤੇ ਇਹ ਨੁਸਖਾ ਤੁਸੀਂ ਵਰਤ ਲਓ, 45 ਦਿਨ ਲਗਭਗ ਤੁਹਾਡਾ ਇਹ ਨੁਸਖਾ ਚੱਲ ਜੂਗਾ। 45 ਦਿਨ ਨੁਸਖਾ ਖਾਣ ਨਾਲ ਤੁਹਾਡੀ ਹਰ ਇੱਕ ਸਮੱਸਿਆ ਦਾ ਇਹਦਾ ਨਾਲ ਹੱਲ ਹੋ ਜੂਗਾ। ਬਹੁਤ ਹੀ ਅੱਛਾ ਨੁਸਖਾ ਹੈ। ਕਾਫੀ ਵੀਰ ਇਹ ਭਾਲਦੇ ਹੁੰਦੇ ਆ ਵੀ ਸਸਤਾ ਸਾਨੂੰ ਨੁਸਖਾ ਮਿਲ ਜੇ, ਸਸਤਾ ਨੁਸਖਾ ਮਿਲ ਜੇ, ਅਸੀਂ ਆਸਾਨੀ ਨਾਲ ਘਰ ਬਣਾ ਸਕੀਏ, ਕੋਈ ਔਖੀ ਚੀਜ਼ ਨਾ ਹੋਵੇ। ਇਹ ਬਹੁਤ ਹੀ ਸੌਖਾ ਨੁਸਖਾ ਹੈ, ਸਸਤਾ ਵੀ ਹੈ। ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਜੜੀਆਂ ਬੂਟੀਆਂ ਮਿਲ ਜਾਣਗੀਆਂ। ਕਈ ਵਾਰ ਤਾਂ ਕਈ ਪੰਸਾਰੀ ਪੀਸੀਆਂ ਹੋਈਆਂ ਰੱਖਦੇ ਨੇ ਜੜੀਆਂ ਬੂਟੀਆਂ, ਪਰ ਆਪਾਂ ਚਾਹੁੰਦੇ ਹਾਂ ਵੀ ਤੁਸੀਂ ਆਪ ਤਿਆਰ ਕਰੋ ਆਪਦੇ ਹੱਥੀਂ ਮਿਹਨਤ ਕਰਕੇ, ਤਾਂ ਉਹਦਾ ਫਲ ਵੀ ਵਧੀਆ ਮਿਲੂ, ਰਿਜ਼ਲਟ ਵੀ ਦੁੱਗਣਾ ਮਿਲੂਗਾ ਬਾਜ਼ਾਰ ਦੀ ਪੀਸੀ ਹੋਈ ਨਾਲੋਂ, ਹਨਾ ਜੀ। ਇਹਨੂੰ ਵਰਤੋ ਰੈਗੂਲਰ, ਤੁਸੀਂ ਇਹਨੂੰ ਯੂਜ਼ ਕਰਦੇ ਰਹਿਣਾ ਹੈ, ਠੀਕ ਹੈ ਜੀ। ਗਰਮ ਚੀਜ਼ਾਂ ਨਹੀਂ ਖਾਣੀਆਂ, ਖੱਟੀਆਂ ਚੀਜ਼ਾਂ ਨਹੀਂ ਖਾਣੀਆਂ ਤੁਸੀਂ ਨੇ। ਬਨਾਨਾ ਸ਼ੇਕ ਤੁਸੀਂ ਜ਼ਰੂਰ ਪੀਣਾ ਹੈਗਾ। ਜਿਨ੍ਹਾਂ ਵੀਰਾਂ ਨੂੰ ਕਬਜ਼ ਹੈ, ਉਹ ਕਬਜ਼ ਦਾ ਧਿਆਨ ਰੱਖਣ, ਜਾਂ ਜਿਨ੍ਹਾਂ ਨੂੰ ਲਿਵਰ ਦੀ ਪ੍ਰੋਬਲਮ ਆ, ਉਹ ਵੀ ਆਪਦਾ ਧਿਆਨ ਰੱਖਣ। ਨੁਸਖਾ ਵਰਤੋ ਤੇ ਲਾਭ ਉਠਾਓ। ਰਿਜ਼ਲਟ ਇੰਨੇ ਕੁ ਤਕੜੇ ਨੇ ਕਿ ਤੁਸੀਂ ਹੈਰਾਨ ਰਹਿ ਜਾਓਗੇ, ਮਹਿੰਗੇ ਮਹਿੰਗੇ ਨੁਸਖਿਆਂ ਨੂੰ ਭੁੱਲ ਜਾਓਗੇ, ਠੀਕ ਹੈ ਜੀ। ਮੁਸਲੀਆਂ ਜਿਹੜੀਆਂ ਇਹਦੀਆਂ ਹੈਗੀਆਂ ਨੇ, ਮੇਨ ਇਹਦਾ ਬੇਸ ਹੈ ਮੰਨ ਲਓ ਤੁਸੀਂ, ਹਨਾ, ਮੇਨ ਇਹਦਾ ਜੋ ਪਾਰਟ ਹੈਗੀਆਂ ਨੇ। ਬਹੁਤ ਘੈਂਟ ਨੁਸਖਾ, ਵਰਤੋ ਤੇ ਲਾਭ ਉਠਾਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਉਹ ਵੀ ਵੀਡੀਓ ਦੇਖ ਕੇ, ਹਨਾ, ਆਪਦੀ ਸਮੱਸਿਆ ਦਾ ਘਰ ਹੱਲ ਕਰ ਸਕਣ। ਤੇ ਤਸੀਰ ਜਿਹੜੀ ਮਰਜ਼ੀ ਹੋਵੇ, ਤੁਸੀਂ ਇਹਨੂੰ ਵਰਤੋ ਤੇ ਲਾਭ ਉਠਾਓ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿੱਦਾਂ ਦੀ ਲੱਗੀ, ਹੋਰ ਤੁਸੀਂ ਕਿਹੜੀ ਪ੍ਰੋਬਲਮ ਤੇ ਵੀਡੀਓ ਚਾਹੁੰਦੇ ਹੈਗੇ ਹੋ, ਠੀਕ ਹੈ ਜੀ। ਧੰਨਵਾਦ ਜੀ।